ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਜਲਦੀ ਬਣਨ ਵਾਲਾ dosa ਬਣਾ ਕੇ ਤਿਆਰ ਕਰਾਂਗੇ। ਤੇ dosa ਅਸੀਂ ਚੌਲਾਂ ਦੇ ਆਟੇ ਤੋਂ ਬਣਾਵਾਂਗੇ, ਜਿਹੜਾ ਕਿ ਫਟਾਫਟ ਬਣ ਜਾਂਦਾ ਹੈ, ਜਿਹਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਬਹੁਤ ਹੀ ਟੇਸਟੀ ਬਣਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਮਜ਼ੇਦਾਰ ਰੈਸਪੀ। Dosa ਬਣਾਉਣ ਵਾਸਤੇ ਅਸੀਂ ਇੱਕ ਕੌਲੀ ਚੌਲਾਂ ਦਾ ਆਟਾ ਲਿਆ ਜੀ। ਜੇਕਰ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈ ਤਾਂ ਤੁਸੀਂ ਚੌਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨੂੰ ਪੀਸ ਕੇ ਉਹਦਾ ਆਟਾ ਬਣਾ ਸਕਦੇ ਹੋ। ਥੋੜਾ ਜਿਹਾ ਇਹਦੇ ਵਿੱਚ ਕ੍ਰਿਸਪੀਪਨ ਲਿਆਉਣ ਲਈ ਆਪਾਂ ਇੱਕ ਚਮਚਾ ਸੂਜੀ ਪਾ ਦਾਂਗੇ ਤੇ ਦੋ ਚਮਚੇ ਅਸੀਂ ਵੇਸਣ ਪਾਵਾਂਗੇ। ਵੇਸਣ ਪਾਣਾ ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤੇ ਪਾ ਸਕਦੇ ਹੋ, ਨਹੀਂ ਤੇ ਇਸ ਤੋਂ ਬਿਨਾਂ ਵੀ dosa ਬਹੁਤ ਵਧੀਆ ਬਣਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਹੁਣ ਇੱਕ ਕੌਲੀ ਚੌਲਾਂ ਦਾ ਆਟਾ ਲਿਆ ਸੀ ਤੇ ਇਹਦੇ ਵਿੱਚ ਅਸੀਂ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੇ। ਇੱਕ ਪਤਲਾ ਜਿਹਾ ਅਸੀਂ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਇੱਕੇ ਵਾਰੀ ਆਪਾਂ ਸਾਰਾ ਪਾਣੀ ਨਹੀਂ ਪਾਉਣਾ, ਨਹੀਂ ਤੇ ਇਹਦੇ ਵਿੱਚ ਢੇਲੀਆਂ ਬੱਝ ਜਾਣੀਆਂ ਨੇ। ਇਹ ਡੋਸੇ ਵਿੱਚ ਅਸੀਂ ਕੋਈ ਵੀ ਦਹੀਂ ਜਾਂ ਈਨੋ ਦਾ ਇਸਤੇਮਾਲ ਨਹੀਂ ਕਰਾਂਗੇ। ਇਹਨੂੰ ਡੋਸੇ ਨੂੰ ਆਪਾਂ ਸਿੰਪਲ ਇਸ ਤਰ੍ਹਾਂ ਹੀ ਬਣਾਵਾਂਗੇ। ਇੱਕ ਕੌਲੀ ਆਪਾਂ ਪਾਣੀ ਪਾ ਕੇ ਹੁਣ ਦੂਜੀ ਕੌਲੀ ਪਾਣੀ ਦੀ ਪਾ ਰਹੇ ਹਾਂ। ਚੰਗੀ ਤਰ੍ਹਾਂ ਇਹਨੂੰ ਅਸੀਂ ਮਿਕਸ ਕਰ ਲਾਂਗੇ। ਬਿਲਕੁਲ ਇਹਦਾ ਸਾਨੂੰ ਪਤਲਾ ਜਿਹਾ ਬੈਟਰ ਚਾਹੀਦਾ ਹੈ। ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਤੀਆਂ ਨੇ ਤੇ ਤੀਸਰੀ ਕੌਲੀ ਵੀ ਅਸੀਂ ਇਹਦੇ ਵਿੱਚ ਪਾਣੀ ਦੀ ਪਾ ਦਾਂਗੇ। ਤੇ ਟੋਟਲ ਸਾਨੂੰ ਤਿੰਨ ਕੌਲੀਆਂ ਲੱਗੀਆਂ ਨੇ ਜੀ ਇਹਦਾ ਘੋਲ ਬਣਾਉਣ ਵਾਸਤੇ। ਜੇ ਜ਼ਰੂਰਤ ਪਏਗੀ ਤੇ ਅਸੀਂ ਬਾਅਦ ਵਿੱਚ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਾਂਗੇ। ਹਜੇ ਆਪਾਂ ਇਹਦੇ ਵਿੱਚ ਕੋਈ ਵੀ ਨਮਕ ਵਗੈਰਾ ਨਹੀਂ ਪਾਇਆ, ਸਿਰਫ ਇਹਨੂੰ ਦਸ ਮਿੰਟ ਦੀ ਰੈਸਟ ਵਾਸਤੇ ਰੱਖ ਕੇ ਫਿਰ ਅਸੀਂ ਬਾਅਦ ਵਿੱਚ ਇਹਦੇ 'ਚ ਜੋ ਵੀ ਸਮਾਨ ਪਾਉਣਾ ਉਹ ਪਾਵਾਂਗੇ, ਕਿਉਂਕਿ ਚਾਵਲ ਦੇ ਆਟੇ ਨੂੰ ਥੋੜਾ ਜਿਹਾ ਫੁੱਲਣ ਵਾਸਤੇ ਟਾਈਮ ਚਾਹੀਦਾ ਹੈ ਤੇ ਇਸ ਕਰਕੇ ਦਸ ਮਿੰਟ ਵਾਸਤੇ ਅਸੀਂ ਇਹਨੂੰ ਰੈਸਟ ਤੇ ਰੱਖਾਂਗੇ। ਦਸ ਮਿੰਟ ਹੋ ਗਏ ਨੇ ਜੀ, ਹੁਣ ਅਸੀਂ ਘੋਲ ਨੂੰ ਚੈੱਕ ਕਰਦੇ ਹਾਂ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਇਹਨੂੰ ਬਿਲਕੁਲ ਬਰੀਕ ਕੱਟ ਲਿਆ, ਉਹ ਪਾਵਾਂਗੇ। ਥੋੜਾ ਜਿਹਾ ਧਨੀਆ ਉਹਨੂੰ ਆਪਾਂ ਕੱਟਿਆ ਹੈ, ਤਿੰਨ ਚਾਰ ਕੜੀ ਪੱਤੇ ਉਹਨਾਂ ਨੂੰ ਬਰੀਕ ਕੱਟਿਆ, ਦੋ ਹਰੀਆਂ ਮਿਰਚਾਂ ਉਹਨਾਂ ਨੂੰ ਕੁੱਟ ਲਿਆ ਹੈ ਤੇ ਅੱਧਾ ਚਮਚਾ ਆਪਾਂ ਅਦਰਕ ਲਿਆ ਹੈ। ਇਹ ਸਾਰੇ ਸਮਾਨ ਨੂੰ ਇਹਦੇ ਵਿੱਚ ਪਾ ਦਾਂਗੇ। ਇਹ ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤੇ ਸਿੰਪਲ ਇਹਦੇ ਵਿੱਚ ਨਮਕ, ਜੀਰਾ ਤੇ ਕਾਲੀ ਮਿਰਚ ਪਾ ਕੇ ਵੀ dosa ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਫਰੈਸ਼ ਕੁੱਟੀ ਹੋਈ ਚਾਰ ਪੰਜ ਕਾਲੀਆਂ ਮਿਰਚਾਂ ਉਹ ਪਾਵਾਂਗੇ ਤੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਨਮਕ। ਅੱਧਾ ਚਮਚ ਆਪਾਂ ਪਾਵਾਂਗੇ ਜੀ ਨਮਕ ਤੇ ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਡੋਸੇ ਵਾਸਤੇ ਅਸੀਂ ਨੋਨ ਸਟਿੱਕੀ ਤਵਾ ਰੱਖਿਆ ਤੇ ਇਹ 'ਤੇ ਆਪਾਂ ਥੋੜਾ ਜਿਹਾ ਤੇਲ ਪਾ ਕੇ ਇਹਨੇ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਤੇਲ ਦੇ ਨਾਲ ਆਪਾਂ ਗਰੀਸ ਕਰ ਲਾਂਗੇ।
ਤੇ ਤਵਾ ਚੰਗੀ ਤਰ੍ਹਾਂ ਆਪਣਾ ਗਰਮ ਹੋਣਾ ਚਾਹੀਦਾ ਹੈ ਤੇ ਫਿਰ ਅਸੀਂ ਇਹਦੇ ਤੇ ਮਿਸ਼ਰਣ ਪਾਵਾਂਗੇ। ਤਵਾ ਚੰਗੀ ਤਰ੍ਹਾਂ ਗਰਮ ਹੈ, ਇਹਨੂੰ ਆਪਾਂ ਤੇਲ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਿਆ ਤੇ ਹੁਣ ਅਸੀਂ ਇਹ ਵਾਲੇ ਬੈਟਰ ਨੂੰ ਅਸੀਂ ਥੋੜਾ ਥੋੜਾ ਕਰਕੇ ਤਵੇ ਤੇ ਪਾਵਾਂਗੇ। ਜਦੋਂ ਵੀ ਤੁਸੀਂ ਇਹ ਬੈਟਰ ਨੂੰ ਤਵੇ ਤੇ ਪਾਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਕੜਛੀ ਦੇ ਨਾਲ ਹਿਲਾ ਲੈਣਾ ਹੈ। ਤੇ ਹੁਣ ਆਪਾਂ ਥੋੜਾ ਥੋੜਾ ਬੈਟਰ ਤਵੇ ਤੇ ਪਾਵਾਂਗੇ। ਜਿਹੜੀ ਜਿਹੜੀ ਜਗ੍ਹਾ ਖਾਲੀ ਹੋਵੇ ਉੱਥੇ ਤੁਸੀਂ ਆਰਾਮ ਨਾਲ ਇਹ ਬੈਟਰ ਨੂੰ ਪਾ ਦੇਣਾ ਹੈ ਤੇ ਫਲੇਮ ਨੂੰ ਤੁਸੀਂ ਮੀਡੀਅਮ ਕਰ ਦੇਣਾ ਹੈ। ਮੀਡੀਅਮ ਫਲੇਮ ਤੇ ਚਾਰ ਮਿੰਟ ਵਾਸਤੇ ਅਸੀਂ ਡੋਸੇ ਨੂੰ ਸੇਕਾਂਗੇ। ਥੋੜਾ ਜਿਹਾ ਇਹਦੀਆਂ ਸਾਈਡਾਂ ਤੇ ਆਪਾਂ ਤੇਲ ਲਾ ਦਾਂਗੇ। ਇਹਨੂੰ ਆਪਾਂ ਬਰੱਸ਼ ਦੇ ਨਾਲ ਸਾਰੇ ਡੋਸੇ ਤੇ ਆਰਾਮ ਨਾਲ ਸਾਰੇ ਪਾਸੇ ਲਾ ਦਾਂਗੇ। dosa ਇੱਕ ਸਾਈਡ ਤੋਂ ਬਿਲਕੁਲ ਸਿੱਕ ਕੇ ਤਿਆਰ ਹੈ ਜੀ। ਚਾਰ ਕੁ ਮਿੰਟ ਲੱਗੇ ਨੇ ਜੀ ਸਾਨੂੰ ਇਹਨੂੰ ਸੇਕਦਿਆਂ। ਹੁਣ ਅਸੀਂ ਇਹਦੀ ਸਾਈਡ ਚੇਂਜ ਕਰਕੇ ਇਹਨੂੰ ਇਸ ਸਾਈਡ ਤੋਂ ਵੀ ਚੰਗੀ ਤਰ੍ਹਾਂ ਹਲਕੇ ਹੱਥ ਨਾਲ ਦਬਾ ਕੇ ਸੇਕ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਕ੍ਰਿਸਪੀ ਹੋ ਜਾਵੇ। ਬਹੁਤ ਹੀ ਟੇਸਟੀ, ਕ੍ਰਿਸਪੀ ਤੇ ਕਰਾਰਾ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਹਨੂੰ ਬਿਨਾਂ ਚਟਨੀ ਤੋਂ ਵੀ ਖਾ ਸਕਦੇ ਹੋ। ਤੇ ਹੁਣ ਅਸੀਂ ਫਲੇਮ ਨੂੰ ਆਪਾਂ ਹਾਈ ਕਰਾਂਗੇ। ਦੋ ਤਿੰਨ ਮਿੰਟ ਅਸੀਂ ਇਹਨੂੰ ਹਾਈ ਫਲੇਮ ਤੇ ਸੇਕ ਲਵਾਂਗੇ। ਹੁਣ ਅਸੀਂ ਇਹਦੀ ਸਾਈਡ ਫਿਰ ਤੋਂ ਚੇਂਜ ਕਰ ਦਾਂਗੇ। ਬਹੁਤ ਹੀ ਧਿਆਨ ਨਾਲ ਤੁਸੀਂ ਇਹਦੀ ਸਾਈਡ ਚੇਂਜ ਕਰਨੀ ਹੈ। ਬਿਲਕੁਲ ਇਹ ਇੱਧਰਲੀ ਸਾਈਡ ਤੋਂ ਵੀ ਸਿੱਕ ਗਿਆ ਹੈ ਤੇ ਹੁਣ ਅਸੀਂ ਇਹਨੂੰ, ਬਹੁਤ ਜ਼ਿਆਦਾ ਗਰਮ ਹੈ ਜੀ, ਫੋਲਡ ਕਰਕੇ ਤੇ ਇੱਕ ਪਲੇਟ ਵਿੱਚ ਕੱਢ ਲਾਂਗੇ ਜੀ। ਇਸੇ ਤਰ੍ਹਾਂ ਆਪਾਂ ਬਾਕੀ ਡੋਸੇ ਵੀ ਬਣਾ ਕੇ ਤਿਆਰ ਕਰਦੇ ਹਾਂ। ਫਿਰ ਤੋਂ ਤੇਲ ਪਾਵਾਂਗੇ, ਇਹਨੂੰ ਆਪਾਂ ਤਵੇ ਤੇ ਗਰੀਸ ਕਰਾਂਗੇ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਮਿਸ਼ਰਣ ਨੂੰ ਫਿਰ ਤੋਂ ਆਪਾਂ ਤਵੇ ਤੇ ਪਾ ਦਾਂਗੇ। ਇੱਕ ਡੋਸੇ ਨੂੰ ਸੇਕਣ ਲੱਗਿਆਂ ਘੱਟ ਤੋਂ ਘੱਟ ਪੰਜ ਜਾਂ ਛੇ ਮਿੰਟ ਲੱਗੇ ਨੇ। ਚਾਰ ਮਿੰਟ ਪਹਿਲਾਂ ਅਸੀਂ ਇਹਨੂੰ ਇੱਕ ਸਾਈਡ ਤੋਂ ਸੇਕਿਆ ਤੇ ਦੋ ਤਿੰਨ ਮਿੰਟ ਅਸੀਂ ਇਹਨੂੰ ਪਲਟ ਕੇ ਦੂਜੀ ਸਾਈਡ ਤੋਂ ਸੇਕਿਆ। ਦੂਜਾ dosa ਵੀ ਆਪਣਾ ਬਣ ਕੇ ਤਿਆਰ ਹੈ। ਇਹਨੂੰ ਵੀ ਅਸੀਂ ਉਲਟਾ ਪਲਟਾ ਕੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ ਹੈ ਤੇ ਇਹਨੂੰ ਵੀ ਅਸੀਂ ਹੁਣ ਪਲੇਟ ਵਿੱਚ ਕੱਢਦੇ ਹਾਂ ਤੇ ਕਰਦੇ ਹਾਂ ਜੀ ਗਰਮਾ ਗਰਮ ਡੋਸਿਆਂ ਨੂੰ ਸਰਵ। ਲਓ ਜੀ, ਗਰਮਾ ਗਰਮ ਡੋਸੇ ਬਿਲਕੁਲ ਰੈਡੀ ਨੇ ਜੀ। ਇਹਦੇ ਨਾਲ ਅਸੀਂ ਨਾਰੀਅਲ ਦੀ ਚਟਣੀ ਤੇ ਨਾਲ ਹੀ ਟਮਾਟਰ ਦੀ ਚਟਪਟੀ ਚਟਨੀ ਬਣਾਈ ਹੈ ਜੀ, ਜਿਹੜੀ ਕਿ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਹੈ। ਨਾਰੀਅਲ ਦੀ ਚਟਨੀ ਤੇ ਇੰਨੀ ਕੁ ਸਵਾਦ ਲੱਗਦੀ ਹੈ ਕਿ ਇਹਨੂੰ ਦਿਲ ਕਰਦਾ ਕਿ ਡੋਸੇ ਤੋਂ ਬਿਨਾਂ ਵੀ ਆਪਾਂ ਖਾਈਏ, ਬਹੁਤ ਹੀ ਵਧੀਆ ਬਣਦੀ ਹੈ। ਤੇ ਜਦੋਂ ਵੀ ਜਲਦੀ ਜਲਦੀ dosa ਖਾਣ ਨੂੰ ਮਨ ਕਰੇ ਤੇ ਤੁਸੀਂ ਚੌਲਾਂ ਦੇ ਆਟੇ ਤੋਂ ਬਹੁਤ ਹੀ ਫਟਾਫਟ ਡੋਸੇ ਨੂੰ ਬਣਾ ਸਕਦੇ ਹੋ। ਕੋਈ ਗੈਸਟ ਆਵੇ ਤਾਂ ਵੀ ਇਹਨੂੰ ਬਣਾ ਸਕਦੇ ਹੋ। ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾਇਓ। ਇਹ ਸੀ ਮੇਰਾ ਤਰੀਕਾ ਚਾਵਲ ਦੇ ਆਟੇ ਦਾ dosa ਬਣਾਉਣ ਦਾ। ਤੇ ਹੁਣ ਆਪਾਂ ਤੁਹਾਨੂੰ ਇਹਦਾ ਟੇਸਟ ਕਰਕੇ ਦਿਖਾਉਂਦੇ ਆ ਕਿ ਕਿਵੇਂ ਦਾ ਬਣਿਆ ਜੀ ਆਪਣੇ ਡੋਸੇ। ਲਓ ਜੀ, ਹੁਣ ਕਰਦੇ ਹਾਂ ਜੀ ਅਸੀਂ ਗਰਮਾ ਗਰਮ ਡੋਸੇ ਨੂੰ ਟੇਸਟ। ਦੇਖੋ ਜੀ ਕਿੰਨਾ ਕ੍ਰਿਸਪੀ ਬਣਿਆ ਹੈ।
ਥੋੜੀ ਜਿਹੀ ਲਾਈ ਜੀ ਚਟਪਟੀ ਟੈਂਗੀ ਟੋਮੈਟੋ ਦੀ ਚਟਨੀ, ਥੋੜੀ ਲਾਈ ਜੀ ਨਾਰੀਅਲ ਦੀ ਚਟਨੀ। ਸੱਚੀ ਮੁੱਚੀ dosa ਬਹੁਤ ਹੀ ਟੇਸਟੀ ਬਣਿਆ, ਖਾ ਕੇ ਮਜ਼ਾ ਆ ਗਿਆ ਤੇ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।